ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਪਤਾ ਹੀ ਹੈ ਕਿ ਵੈਸੇ ਤਾਂ ਸਾਡੀ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਦੇ ਵਿੱਚ ਰੁੱਖਾਂ ਦੀ ਸੇਵਾ ਜਿਹੜੀ ਉਹ ਕੰਟੀਨਿਊ ਚੱਲਦੀ ਚੱਲਦੀ ਆ। ਅੱਜ ਤੁਹਾਡੇ ਭਰਾ ਦਾ ਜਨਮ ਦਿਨ ਸੀਗਾ ਤੇ ਜੇ ਜਨਮ ਦਿਨ ਹੋਵੇ ਤੇ ਫਿਰ ਇਸ ਦਿਨ, ਸਪੈਸ਼ਲ ਡੇ ਵਾਲੇ ਦਿਨ ਅੱਜ ਅਸੀਂ ਰੁੱਖ ਨਾ ਲਗਾਈਏ ਤਾਂ ਫਿਰ ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਹੈਗਾ। ਸੋ ਅੱਜ ਦੇ ਦਿਨ ਅਸੀਂ ਇੱਕ ਰੁੱਖ ਫੇਰ ਦੁਬਾਰਾ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਦੇ ਵਿੱਚ ਲਗਾਇਆ। ਔਰ ਤੁਹਾਨੂੰ ਪਤਾ ਹੀ ਹੈ ਕਿ ਕੌਂਸਲਰ ਵਿਸਾਖੀ ਰਾਮ, ਫੇਰ ਉਹੀ ਗੱਲ ਜਿਨ੍ਹਾਂ ਬਾਰੇ ਆਪਾਂ ਕੱਲ੍ਹ ਜ਼ਿਕਰ ਕੀਤਾ ਸੀਗਾ, ਇਹ ਨੇ ਕੌਂਸਲਰ ਵਿਸਾਖੀ ਰਾਮ, ਵਿਲੇਜ ਤਲਾਣੀਆਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੇ ਨੇ। ਤੋਂ ਸਾਡੀ ਟੀਮ ਦੇ ਇਹ ਮੇਨ ਮੈਂਬਰ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਸਾਰੇ ਰੁੱਖ ਲਗਾਵਾਂਗੇ। ਔਰ ਦੇਖੋ, ਰੁੱਖ ਅਸੀਂ ਲਗਾ ਰਹੇ ਸੀਗੇ, ਭਾਜੀ ਹੋਰੀਂ ਦਾ ਪਿਆਰ ਦੇਖੋ ਕਿੰਨਾ, ਬ੍ਰਦਰ ਇੱਧਰ ਕਰਕੇ ਦੇਖੋ, ਇਹ ਭਾਜੀ ਸਪੈਸ਼ਲ ਨਾ ਬਾਲਟੀ ਲਿਆਏ। ਮਤਲਬ ਇਹ ਹੁੰਦਾ ਪਿਆਰ। ਅਸੀਂ ਇਹਨਾਂ ਨੂੰ ਕਿਹਾ ਵੀ ਨਹੀਂ ਹੈਗਾ, ਇਹਨਾਂ ਦੀ ਇੱਥੇ ਕੰਟੀਨ ਆ, ਇਹ ਪਿਆਰ ਹੁੰਦਾ, ਰਿਸਪੈਕਟ ਹੁੰਦੀ ਆ। ਸੋ ਜ਼ਿੰਦਗੀ ਦੇ ਵਿੱਚ ਪੈਸਾ ਤਾਂ ਸਾਡੇ ਕੋਲ ਨਹੀਂ ਹੈਗਾ, ਅਸੀਂ ਬੇਸ਼ੱਕ ਪਿੱਛੇ ਤੋਂ ਕੋਈ ਅਮੀਰ ਸ਼ਹਿਜ਼ਾਦੇ ਨਹੀਂ ਹੈਗੇ, ਪਰ ਅਸੀਂ ਜ਼ਿੰਦਗੀ ਦੇ ਵਿੱਚ ਇੱਕ ਸਿਰਫ ਪਿਆਰ ਖੱਟਿਆ, ਔਰ ਮੈਂ ਵੀ ਤੇ ਵਿਸਾਖੀ ਰਾਮ ਜੀ ਨੇ ਵੀ।
ਮੇਰੇ ਵੱਲੋਂ ਅਮਨ ਜੀ ਨੂੰ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਅਸੀਂ ਜਨਮ ਦਿਨ ਤੇ ਆ ਭਰਾ ਨੇ ਬੂਟਾ ਲਾਇਆ ਹੈ, ਸੋ ਸਾਡਾ ਫਰਜ਼ ਸੀ ਕਿ ਇਹਨਾਂ ਦੇ ਨਾਲ ਆ ਕੇ ਅਸੀਂ ਬੂਟਾ ਜਨਮ ਦਿਨ ਦੇ ਨਾਲ ਲਵਾਇਆ। ਤੋ ਅਸੀਂ ਸੁਨੇਹਾ ਇਹ ਲਾਉਣਾ ਚਾਹੁੰਦੇ ਹਾਂ ਸਾਰੇ ਪਿੰਡ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਔਰ ਬਾਹਰ ਜਿੰਨੇ ਬੈਠੇ ਸਾਡੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ, ਇੱਕ ਇੱਕ ਜਨਮ ਦਿਨ ਤੇ ਆਪਣਾ ਇੱਕ ਬੂਟਾ ਜ਼ਰੂਰ ਲਾਓ, ਰੁੱਖ। ਇੱਕ ਰੁੱਖ 100 ਸੁੱਖ ਹੈ। ਤੋ ਸਾਨੂੰ ਇਹਦੇ ਨਾਲ ਆਕਸੀਜਨ ਮਿਲਦੀ ਹੈ, ਸਭ ਕੁਝ ਮਿਲਦਾ ਹੈ, ਛਾਵਾਂ ਵੀ ਮਿਲਦੀ ਜਿੱਥੇ ਅੱਜ ਬੈਠੇ ਹਾਂ। ਸੋ ਸਾਨੂੰ ਬੜੀ ਖੁਸ਼ੀ ਹੋਈ, ਭਰਾ ਜੀ ਦਾ ਜਨਮ ਦਿਨ ਹੈ, ਅਮਨ ਜੀ ਦਾ। ਅਮਨ ਜੀ, ਤੁਹਾਨੂੰ ਲੱਖ ਲੱਖ ਮੁਬਾਰਕਾਂ ਸਾਡੇ ਵੱਲੋਂ ਭਰਾ।
ਤੇ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਜਿਹੇ ਜਿਹੜੀ NRI team ਵੀ ਆਪਣਾ ਜਨਮ ਦਿਨ ਮਨਾਉਣ ਲਈ ਇੱਥੇ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਦੇ ਵਿੱਚ ਆਈ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਵੀ ਬਹੁਤ ਸਾਰੇ ਭੈਣ ਭਰਾ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਣਾ ਜਨਮ ਦਿਨ ਰੁੱਖ ਲਗਾ ਕੇ ਮਨਾਇਆ ਕਰਨਗੇ ਔਰ ਇਸ ਮੁਹਿੰਮ ਨੂੰ ਅਸੀਂ ਅੱਗੇ ਕੰਟੀਨਿਊ ਲੈ ਕੇ ਚੱਲਾਂਗੇ। ਤੇ ਇਸ ਜਿਹੜਾ ਸਿਵਲ ਹਸਪੀਟਲ ਆ, ਇਸ ਨੂੰ ਵਰਲਡ ਦਾ ਸਭ ਨਾਲੋਂ ਹਰਾ ਭਰਾ ਬਣਾਉਣਾ ਹੀ ਸਾਡਾ ਡ੍ਰੀਮਸ ਆ, ਸਾਡਾ ਸੁਪਨਾ, ਤੇ ਇਹ ਸੁਪਨਾ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਪੂਰਾ ਹੋਣਾ। ਜ਼ਰੂਰੀ ਨਹੀਂ ਕਿ ਤੁਸੀਂ ਆ ਕੇ ਇੱਥੇ ਸਾਡੀ ਕੋਈ ਮਦਦ ਕਰਨੀ ਹੈ, ਸਾਨੂੰ ਕੋਈ ਮਦਦ ਨਹੀਂ ਚਾਹੀਦੀ ਹੈਗੀ। ਜੇ ਅਦਰਵਾਈਜ਼ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ, ਇੱਥੇ ਤੁਹਾਡਾ ਭਰਾ, ਸਾਡੀ ਟੀਮ ਵਧੀਆ ਕੰਮ ਕਰਦੀ ਆ, ਤਾਂ ਜੇ ਸੇਵਾ ਦੇ ਰੂਪ ਦੇ ਵਿੱਚ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਸਾਡੀ ਵੀਡੀਓ ਨੂੰ ਪਲੀਜ਼ ਅੱਗੇ ਤੋਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਵੀ ਤੁਹਾਡੀ ਇੱਕ ਬਹੁਤ ਵੱਡੀ ਸੇਵਾ ਹੋਊਗੀ। ਮੇਰੇ ਵੱਲੋਂ ਫੇਰ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।